ਮੇਰਾ ਨਾਂ ਵੀਰ ਕੌਰ ਆ, ਪਿੰਡ ਸਾਡਾ ਮਹੀਂਵਾਲ ਆ। ਬੇਟੀ ਮੇਰੀ ਕੁਲਵਿੰਦਰ ਕੌਰ ਆ। ਜੋ ਵੀ ਕੱਲ ਏਅਰਪੋਰਟ ਤੇ ਹੋਇਆ, ਉਹਨੇ ਠੀਕ ਕੀਤਾ। ਤੇ ਬਾਕੀ ਦੂਜਾ ਜੋ ਪਰਿਵਾਰ ਆ, ਜੋ ਜਥੇਬੰਦੀ ਆ, ਉਹਦੇ ਨਾਲ ਆ ਆਖ ਕੇ। ਪਰ ਮੇਰੀ ਬੇਟੀ ਇਦਾਂ ਦੀ ਨਹੀਂ, ਮੈਂ ਨਹੀਂ ਮੰਨਦੀ ਇਹਨੂੰ ਜਿੰਨਾ ਚਿਰ ਮੈਂ ਆਪਣੀ ਅੱਖੀਂ ਨਹੀਂ ਵੇਖਦੀ। ਤੇ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦੀ, ਮੈਂ ਕੁਛ ਨਹੀਂ ਦੱਸ ਸਕਦੀ, ਮੈਂ ਕੁਛ ਨਹੀਂ ਕਹਿ ਸਕਦੀ। ਜਾਂ ਮੈਨੂੰ
ਤੁਹਾਡੇ ਪਰਿਵਾਰ ਦਾ ਪਿਛੋਕੜ ਕੀ ਹੈਗਾ? ਸੁਣਨ ਚ ਆਇਆ ਸੀ ਕਿ ਤੁਹਾਡੇ ਪਰਿਵਾਰ ਦੇ ਵਿੱਚ 4 ਔਰ 5 ਬੰਦੇ ਜਿਹੜੇ ਆ ਉਹ ਭਾਰਤੀ ਫੌਜ ਦੇ ਨਾਲ ਕੌਣ ਕੌਣ ਹੈਗੇ?
ਹੈਗੇ ਆ। ਇੱਕ ਮੇਰਾ ਭਣਵਈਆ, ਦੋ ਮੇਰੇ ਜੇਠ ਲੱਗਦੇ, ਜੇਠ ਹੀ ਆ। ਇੱਕ ਜੇਠ ਮੇਰਾ ਪੂਰਾ ਹੋ ਗਿਆ, ਇੱਕ ਜਲੰਧਰ ਆ, ਇੱਕ ਕੈਪਟਨ ਸਾਹਿਬ ਪਿੰਡ ਆ। ਤੇ ਬਾਕੀ ਹੁਣ ਮੇਰੇ ਭਤੀਜਾ ਵੀ ਫੌਜ ਦੇ ਵਿੱਚ ਆ। ਬਾਕੀ ਉਹ ਮੇਰੇ ਜਵਾਈ ਵੀ ਦੂਜਾ ਵਾਰਾ ਹੈਗੇ ਆ, ਭਣੇਵੇਂ ਜਵਾਈ ਮੇਰੇ, ਸਾਰਾ ਪਰਿਵਾਰ ਸਾਡਾ। 71 ਦੀ ਲੜਾਈ, 65 ਦੀ ਲੜਾਈ, ਜੋ ਜੰਗ ਜਿੱਤਿਆ ਉਹ ਮੇਰੇ ਜੇਠਾਂ ਨੇ ਉੱਥੇ ਦੂਜਾ ਉਸ ਟਾਈਮ ਤੇ ਪੱਤੇ ਖਾ ਖਾ ਕੇ ਪਿੱਪਲਾਂ ਦੇ ਤੇ ਦੂਜਾ ਭੁੱਖੇ ਤਿਹਾਏ ਉੱਥੇ ਦੂਜਾ ਲੜਦੇ ਰਹੇ ਜੰਗ। ਕੋਈ ਇਹੋ ਜਿਹੀ ਸਾਨੂੰ ਕੋਈ ਗੱਲ ਦੀ ਕੋਈ ਸ਼ਿਕਾਇਤ ਨਹੀਂ ਆਈ। ਮੇਰੀ 16 ਸਾਲ ਹੋ ਗਏ ਮੇਰੀ ਬੇਟੀ ਨੂੰ ਨੌਕਰੀ ਕਰਨ ਨੂੰ, ਅਜੇ ਤੱਕ ਇਹ ਗੱਲ ਹੋਈ ਨਹੀਂ। ਮੈਂ ਇਸ ਗੱਲ ਨੂੰ ਨਹੀਂ ਮੰਨਦੀ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਖਦੀ।
ਸੁਮਨ, ਤੁਸੀਂ ਸੰਘਰਸ਼ ਦੇ ਵਿੱਚ ਦਿੱਲੀ ਕਿੰਨੀ ਦੇਰ ਰਹੇ ਤੇ ਤੁਹਾਡੀਆਂ ਕੀ ਕੀ ਡਿਮਾਂਡਾਂ ਸੀਗੀਆਂ ਜੀ?
ਮੇਰੀਆਂ ਡਿਮਾਂਡਾਂ ਇਹੋ ਸੀਗੀਆਂ, ਸਾਨੂੰ ਖਰਾਬਾ ਮਿਲੇ, ਇਹ ਸਾਡੀਆਂ ਫਸਲਾਂ ਰੁੜੀਆਂ ਵਾ, ਇਹਨਾਂ ਦਾ ਨੁਕਸਾਨ ਕੋਈ ਹੋਇਆ ਉਹ ਮਿਲੇ, ਸਾਡੀਆਂ ਜ਼ਮੀਨਾਂ ਜਿਹੜੀਆਂ ਪੱਕੀਆਂ ਹੋਈਆਂ ਨਾ ਕੱਚੀਆਂ ਕੀਤੀਆਂ, ਉਹ ਸਾਡੀਆਂ ਮਾਲਕੀਆਂ ਬਣ ਜਾਣ।
ਕੁਲਵਿੰਦਰ ਨੇ ਵੀ ਕੱਲ ਤੁਹਾਡਾ ਜ਼ਿਕਰ ਕੀਤਾ, ਤੁਸੀਂ ਵੀਡੀਓ ਦੇਖੀ ਹੋ ਏਅਰਪੋਰਟ ਦੇ ਉੱਤੇ ਕੁਲਵਿੰਦਰ ਨੇ?
ਇੱਥੇ ਫੋਨ, ਮੈਂ ਤੇ ਆਈ ਸੀ 7 ਵਜੇ, 6 ਵਜੇ, ਮੈਂ ਨਹੀਂ ਘਰੇ ਹੈਗੀ ਸੀ, ਮੈਂ ਮਰਗ ਤੇ ਗਈ ਸੀ, ਮੇਰਾ ਅੱਖਾਂ ਮੈਨੂੰ ਨਹੀਂ ਪਤਾ ਕੀ ਗੱਲ ਦਾ।
ਜਦੋਂ ਇਹ ਘਟਨਾ ਵਾਪਰੀ, ਤੁਸੀਂ ਘਰ ਦੇ ਵਿੱਚ ਤੁਹਾਨੂੰ ਪਤਾ ਕਿੱਦਾਂ ਲੱਗਾ?
ਨਹੀਂ ਹੈਗੀ, ਨਹੀਂ ਹੈਗੀ। ਪਤਾ ਲੱਗਾ ਜਦੋਂ ਮੈਂ ਘਰੇ ਆਈ ਹਾਂ, ਜਦੋਂ ਇੱਥੇ ਤੋਂ ਆਏ ਸੀ ਸ਼ਾਮੀ, ਮੈਨੂੰ ਨਹੀਂ ਪਤਾ ਲੱਗਾ, ਇਹਨਾਂ ਦੱਸਿਆ ਹੀ ਨਹੀਂਗਾ। ਹਾਂ, ਮੈਨੂੰ ਨਹੀਂ ਦੱਸਿਆ। ਕੱਲ ਫੁੱਲ ਸੀ, ਮੈਂ ਉੱਥੇ ਚੱਲ ਗਈ, ਮੈਂ ਘਰੇ ਨਹੀਂ ਸੀ ਹੈਗੀ। ਜਿਗਰ ਤੇ ਉਹਨੇ ਕਰਨਾ ਸੀ, ਮਾਂ ਆਪਣੀ ਮਾੜੀ ਹੋਵੇ ਚੰਗੀ ਹੋਵੇ, ਕੋਈ ਬੱਚਾ ਜਾਂਦਾ? ਜਦੋਂ ਮਾਂ ਨੂੰ ਕਹਿ ਤਾ 100 ਰੁਪਈਏ ਦੇ ਲੈ ਕੇ ਤੇ ਉਹ ਧਰਨੇ ਤੇ ਜਾਂਦੀਆਂ ਦਿਹਾੜੀ ਦੀ ਦਵਾਨੀ ਦੀ, ਮੈਂ ਦਵਾਨੀ ਦੀ ਹੋ ਗਈ ਹਾਂ, ਹੈਂ? ਜਦੋਂ ਉਹ ਪਾਣੀਆਂ ਦੇ ਵਿੱਚ ਛੰਨਾ ਗੋਹੇ ਵਾਲਿਆਂ ਦੇ ਵਿੱਚ ਮੈਂ ਜਨਮ ਦਿੱਤਾ, ਸਭ ਕੁਝ ਕੀਤਾ। ਆ ਜਿਹੜਾ ਪ੍ਰਧਾਨ ਵਾ, ਇਹ ਵੀ ਇੱਕ ਪਾਸੇ ਦੂਜਾ ਪਹੂ ਤੇ ਇੱਕ ਪਾਸੇ ਦੂਜਾ ਹੀ ਗੰਦ, ਤੇ ਇੱਥੇ ਦੂਜਾ ਪਾਣੀ ਘਿਰ ਘਿਰ ਮੇਰੇ ਫਿਰਦਾ ਸੀ। ਤੇ ਕਾਹ ਕਰਨੇ ਦੇ ਵਿੱਚ ਮੇਰੀ ਬੇਟੀ ਪੜ੍ਹਨ ਸਕੂਲੇ ਜਾਂਦੀ ਰਹੀ, ਉਦੋਂ ਕੋਈ ਮੈਨੂੰ ਸ਼ਿਕਾਇਤ ਨਾ ਆਈ, ਨਾ ਮੈਨੂੰ ਕੋਈ ਲਾਂਭਾ ਆਇਆ। ਅੱਜ ਜੇ ਉਹਨੂੰ ਕਿਹਾ ਕੁਛ ਤੇ ਫੇਰ ਆ, ਜੇ ਜਿੰਨਾ ਚਿਰ ਮੈਂ ਅੱਖੀਂ ਨਹੀਂ ਵੇਂਹਦੀ, ਓਨਾ ਚਿਰ ਮੈਂ ਕੋਈ ਸੱਚ ਨਹੀਂ ਮੰਨਦੀ। ਮੈਨੂੰ ਵਿਖਾਇਆ ਜਾਵੇ ਥੱਪੜ ਕਿ ਮਾਰਿਆ ਵਾ ਤੇ ਕਿੱਦਾਂ ਮਰਜ਼ੀ ਦੱਸੋ, ਮੈਂ ਉਹ ਗਲਤੀ ਉਹ ਮੈਂ, ਪਰ ਜੇ ਨਹੀਂ ਮੇਰੀ ਧੀ ਨੇ ਕੀਤੀ ਤੇ ਮੈਂ ਆਨੀ ਨਹੀਂ ਕੀਤੀ। ਕੁਛ ਕਿਹਾ ਹੋਊਗਾ ਉਹਦੀ, ਇਹੋ ਜਿਹੀ ਗੱਲ ਨਹੀਂ ਕਿ ਉਹ ਕਾਹਲ ਆਉਣ ਵਾਲੀ ਨਹੀਂ ਕਿ ਜਾਂ ਉਹਨੇ ਨਹੀਂ ਕਿਹਾ, ਉਹਨੇ ਕੁਛ ਪਹਿਲੋਂ ਕਿਹਾ ਹੋਊਗਾ ਕੰਗਣਾ ਨੇ।
ਤੁਹਾਨੂੰ ਲੱਗਦਾ ਕਿ ਕੰਗਣਾ ਨੇ ਉਹਨੂੰ ਉਕਸਾਇਆ ਹੋਊਗਾ, ਉਹਨੂੰ ਕੁਛ ਹੋਊਗਾ, ਇਸ ਤੋਂ ਬਾਅਦ ਗੁੱਸੇ 'ਚ ਆ ਕੇ ਉਹਨੇ
ਕੁਛ ਬੋਲਿਆ।
ਉਹ ਕਦੀ ਕਹਿ ਦਿੱਤਾ ਏ ਆ ਵਾ, ਕਦੀ ਕਹਿ ਤਾ ਏ 100 ਰੁਪਈਏ ਤੇ ਜਾਂਦੀਆਂ ਏ, ਕਦੀ ਆਂਦੀਆਂ ਦੁੱਕੀ ਦੀਆਂ ਵਾ।
ਕੀਤਾ ਹੋ ਸਕਦਾ।
ਅਸੀਂ ਦੁੱਕੀ ਦੀਆਂ ਹੋ ਗਈਆਂ ਹੈਂ? ਅਸੀਂ ਦੁੱਕੀ ਹੱਕ ਲੈਣ ਜਾਂਦੀਆਂ ਸੀ, ਅਸੀਂ ਆਪਣੀਆਂ ਜਾਇਦਾਦਾਂ ਪਿੱਛੇ ਜਾਂਦੇ ਹਾਂ, ਬੱਚਿਆਂ ਵਾਸਤੇ ਜਾਂਦੇ ਸੀ ਹੈਂ, ਖਾਣ ਪੀਣ ਵਾਸਤੇ, ਅਸੀਂ ਬੱਚਿਆਂ ਦੇ ਭਵਿੱਖ ਵਾਸਤੇ ਜਾਂਦੇ ਸੀ। ਸਾਡਾ ਜੀ ਕਰਦਾ ਰੋਡਾਂ ਦੇ ਉੱਤੇ ਬਹਿਣ ਨੂੰ, ਭੁੱਖਿਆਂ ਤਿਹਾਇਆਂ ਦਾ ਬਹਿਣ ਨੂੰ ਜੀ ਕਰਦਾ ਹੈਂ, ਪਾਣੀ ਦੀ ਘੁੱਟ ਨੂੰ ਵੀ ਅਸੀਂ ਤਰਸਦੇ ਉੱਥੇ ਹੈਂ, ਤੇ ਧੁੱਪੇ ਸੜਦੀਆਂ ਸਾਂ ਅਸੀਂ। ਕਿੱਥੇ ਅਸੀਂ ਸਾਰੇ ਸਾਰਾ ਦਿਨ ਉੱਥੇ ਰੋਡਾਂ ਦੇ ਉੱਤੇ ਤੇ ਪੈਰਾਂ ਦੇ ਨੰਗੀ ਪੈਰੀਂ ਅਸੀਂ ਤੁਰੀਆਂ ਫਿਰਦੀਆਂ ਰਹੀਆਂ। ਤੇ ਫਿਰ ਮੇਰੀ ਬੇਟੀ ਦਾ ਕੋਈ ਮੈਂ ਨਹੀਂ ਸੱਚ ਮੰਨਦੀ ਕਿ ਮੇਰੀ ਬੇਟੀ ਦੀ ਵੀਡੀਓ ਦਿਖਾ ਦਿਓ ਕਿ ਆਹ ਬੇਟੀ ਨੇ ਥੱਪੜ ਥੱਪੜ ਮਾਰਿਆ ਤੇ ਉਹ ਦੂਜਾ ਮੈਂ ਫਿਰ ਮੈਂ ਸੱਚ ਮੰਨੂ, ਮੈਂ ਨਹੀਂ ਮੰਨ ਸਕਦੀ।
ਕੋਈ ਬੇਟੀ ਨਾਲ ਗੱਲਬਾਤ ਹੋਈ ਹੁਣ ਤੁਹਾਡੀ?
ਮੇਰੀ ਨਹੀਂ ਹੋਈ, ਮੈਂ ਨਾ ਨਾ ਮਹਾਰਾਜ ਨੂੰ ਮੰਨਣ ਇੰਨਾ ਕੋਈ ਅੱਜ 3-4 ਦਿਨ ਮੇਰੀ ਗੱਲ ਨਹੀਂ ਹੋਈ।
ਜਦੋਂ ਪਹਿਲੋਂ ਕਦੇ
ਮੈਂ ਘੱਟ ਕਰਦੀ ਤਾਂ ਠੀਕ ਨਹੀਂ ਕਰਕੇ ਮੈਂ ਘੱਟ ਗੱਲ, ਮੇਰੇ ਨਾਲ ਹੁੰਦੀ ਨਹੀਂ ਗੱਲ।
ਪਿਤਾ ਜੀ ਕਹਿੰਦੇ ਬਿਮਾਰ ਨੇ ਉਹਦੇ?
ਆਹੋ, ਸਾਲ ਹੋ ਗਿਆ ਉਹਨਾਂ ਦੇ ਬਿਮਾਰ ਹੋਏ ਨੂੰ, ਅਟੈਕ ਹੋ ਗਿਆ ਹੋਵੇ ਅੰਦਰ ਪਏ। ਆਪ ਠਾ ਕੇ ਖੜੀਦਾ ਤੇ ਠਾ ਕੇ ਚਾਹ ਪਾਣੀ ਪਿਆਈਦਾ।
ਹੁਣ ਜਦੋਂ ਪਤਾ ਲੱਗਾ ਤੇ ਕਿੱਦਾਂ ਮਹਿਸੂਸ ਕਰਦੇ ਹੋ?
ਅਸੀਂ ਦੱਸਿਆ ਨਹੀਂ। ਉਹ ਕਹਿੰਦੇ ਕਿ ਇਹ ਕਿੱਧਰ ਆਏ ਨੇ, ਅਸੀਂ ਆਖਿਆ ਉੱਦਾਂ ਹੀ ਆਪਣੀਆਂ ਇਕੱਠੇ ਜਿਹੇ ਹੋਏ ਜੈਸੇ ਬੰਦੀ ਦਾ ਕਰਦੇ, ਉਹਨਾਂ ਨੇ ਦੱਸਿਆ। ਅਸੀਂ ਇਹ ਵੀ ਨਹੀਂ ਦੱਸਿਆ ਕੁਲਵਿੰਦਰ ਆਹ ਗੱਲ ਉੱਤੇ ਹੋਈ ਜਾਂ ਨਹੀਂ ਹੋਈ। ਹੁਣ ਵੀ ਨਹੀਂ ਅਸੀਂ ਕੋਈ ਗੱਲ ਕੀਤੀ, ਉਹਨੂੰ ਪਤਾ ਹੀ ਨਹੀਂ।